ਹਾਂਜੀ, ਚਲੋ ਚਲੀਏ। ਆਹੋ ਯਾਰ, ਉਧਰ ਸੁੱਤੇ ਹੋਣੇ ਆ ਉਹ। ਸਮਾਨ ਚੱਕ ਲਿਆ? ਹੈੱਡਫੋਨ ਚੱਕ ਲਏ ਮੇਰੇ? ਮੇਰੇ
ਤੁਹਾਡੇ ਹੈੱਡਫੋਨ ਤੁਸੀਂ, ਤੁਹਾਨੂੰ ਉਹਨੇ ਕਿਹਾ ਸੀ।
ਹਾਂ, ਮੇਰੇ ਹੈੱਡਫੋਨ ਮੇਰੇ ਕੋਲ ਹੀ ਆ, ਮੈਂ ਚੱਕ ਲਏ ਆ।
ਹੈੱਡਫੋਨਾਂ 'ਚ ਹੈੱਡਫੋਨ ਹੈਗੇ ਆ?
ਆਹੋ, ਹੈਗੇ ਆ।
ਦੇਖ ਲਓ।
ਉਹ 'ਚ ਕਿਹੜੇ ਬੱਟੀਆਂ ਆ? ਉਹ ਕਾਹਦੇ ਹੱਕ ਨੇ ਵਿੱਚ ਨਾ ਲੱਗ ਜਾਂਦਾ ਏ, ਫਰੈਗਨੈਂਸ ਜਾਂਦੀ ਨਹੀਂ ਤੇਰੀ। ਲਕੋਣੀ ਡੱਬੀ ਜਾਂਦੀ ਨੀ ਤੇਰੀ। ਆਹ ਦੇਖੋ ਗੁਸਲਖਾਨਾ। ਚਲੋ ਜੀ, ਵੀਜ਼ਾ ਫ੍ਰੀ, ਵੀਜ਼ਾ ਫ੍ਰੀ। ਲਓ ਜੀ, ਤੇਰਾ ਵੀ ਤੇਰੇ ਵੀ ਅੱਧਾ ਦਿਨ ਚੱਲ ਗਿਆ। ਓਏ ਮੱਛਰਿਆ ਫਿਰਦਾ। ਚੱਲ। ਪੁੱਛ ਕੇ ਦੇਖ ਛੋਟੇ ਨੂੰ, ਫੋਨ ਲਾ ਸਾਡੇ ਨੂੰ, ਅਮਰੀਕਾ ਵਾਲੇ ਨੂੰ ਵਿਚਾਰਾ। ਜੈ ਬਾਬੇ ਦੀ ਭਾਈ, ਜੈ ਬਾਬੇ ਦੀ। ਤੁਹਾਡੇ ਨਾਲ ਹੀ ਅਸੀਂ ਵੀ। ਚਲੀਏ? 2 ਮਿੰਟ। ਚਲੋ। ਜਹਾਜ਼ ਕਿੱਦਾਂ? ਲੋ ਜੀ, ਆਪਾਂ ਚੱਲੇ ਆਂ ਵਾਪਸੀ। ਕਿੱਥੇ ਚੱਲੇ ਆਂ, ਤੁਹਾਨੂੰ ਦੱਸਦੇ ਆਂ ਹੁਣ। ਆਪਾਂ ਘੁੰਮਣਾ ਹੀ ਆਏ। ਇੱਥੇ ਰੁਕੇ ਸੀ ਆਪਾਂ, ਸਟੇ ਕੀਤੀ ਹੋਟਲ 'ਚ। ਆਪਣੇ ਆਪਣੇ ਨਗ ਚੈੱਕ ਕਰ ਲਓ, ਪੂਰੇ ਆ? ਨਗ ਪੂਰੇ ਤੁਹਾਡੇ?
ਸਾਡਾ ਤਾਂ ਮੈਡਲ ਪੂਰਾ ਹੀ ਹੈ। ਸਾਡਾ ਮੈਡਲ।
ਤੇਰਾ ਮੈਡਲ ਰਹਿ ਗਿਆ।
ਲਓ, ਰੱਖੋ ਇਹਨੂੰ, ਬਿਠਾਓ ਵਿੱਚ। ਹਾਂਜੀ ਦੀਦੀ। ਲਓ ਜੀ, ਅੱਗੇ ਗੱਡੀ ਆ ਗਈ ਆ ਵੀ ਇਹਨੂੰ ਰਾਹ ਦੇਣਾ ਪੈਣਾ ਬਾਈ ਨੂੰ ਹੁਣ।
ਰੋਡ ਬੜੇ ਛੋਟੇ ਛੋਟੇ।
HP 07D। ਅੱਧੀ ਹੈ ਨਾ ਭਾਜੀ, ਜਿੱਦਾਂ ਹੁਣ ਆਪਾਂ ਚਲਾਉਂਦੇ ਪਏ ਆ, ਦੇਖੋ ਆਪਾਂ ਉਹ ਟਿਕਾ ਦਿੱਤਾ ਆ। ਇਸ ਟਾਈਮ ਆਪਣਾ ਜਿਹੜਾ ਕੈਮਰਾ ਆ, ਉਹ ਆਪਾਂ ਸਕਰੀਨ ਤੇ ਲਾ ਦਿੱਤਾ ਆ। ਸੋ ਆਪਾਂ ਸਕਰੀਨ ਤੇ ਕੈਮਰਾ ਲਾ ਦਿੱਤਾ, ਤੁਸੀਂ ਦੇਖ ਸਕਦੇ ਹੋ ਸਾਰੇ ਜਣੇ। ਸਾਰੇ ਜਣੇ ਆਉਣਗੇ ਜਿੰਨੇ ਮੈਂਬਰ ਘਰ ਦੇ।
ਆ ਵਧੀਆ ਯਾਰ।
ਓਏ ਹੋਏ ਹੋਏ, ਬਹੁਤ ਜੀ ਬਹੁਤ ਰੋਡ ਭਾਜੀ। ਹੈਂ? ਓਏ ਹੋਏ, ਆਹ ਦੇਖੋ ਭਾਜੀ।
ਮੋਬਾਈਲ ਦਿੱਤਾ।
ਬੁੱਬੀ ਨਹੀਂ ਕਰਨੀ ਭਾਪੇ ਨੂੰ।
ਕੜੀ ਪੱਤਾ ਮਿਲ ਜਾਂਦਾ ਇਹਨਾਂ ਕੋਈ।
ਕੀ ਮਿਲਦਾ?
ਕੜੀ ਪੱਤਾ।
ਉਹ ਬੱਸ ਕਰ ਚਾਚੀ, ਕਿੱਥੇ ਕੜੀ ਪੱਤਾ?
ਨਾ।
ਲੈ, ਕਿੱਥੇ ਆ?
ਇੱਥੇ ਮਿਲਦਾ, ਇੱਥੇ ਕਿਤੇ ਕੜੀ ਪਤਾ।
ਬਰੀਕ ਪੱਤਾ ਹੁੰਦਾ ਆ ਦੇ।
ਐਵੇਂ ਮਾਰੀ ਨਾ। ਨਹੀਂ, ਮੈਨੂੰ ਪਤਾ ਆ, ਐ ਨਹੀਂ ਹੈਗਾ ਕੜੀ ਪੱਤਾ।
ਮੰਮੀ ਕਿਤੇ ਮਾਰਨਾ ਨਹੀਂ ਸਾਨੂੰ ਖਵਾ ਕੇ ਇੱਥੇ ਕੁਝ।
ਉਹ ਸਬਜ਼ੀ 'ਚ ਪਾਈਦਾ, ਇੱਦਾਂ ਥੋੜੀ
ਭਰਾਵਾ, ਆ ਦੇ ਆ ਬੇਲ ਜਿਹੀ ਹੁੰਦੀ ਆ,
ਹਾਂ,
ਖਾਈਦਾ।
ਬੇਲ ਜਿਹੀ ਹੁੰਦੀ ਆ।
ਲੋ ਜੀ, ਇੱਧਰ ਲੋਕੇਸ਼ਨ ਚੈੱਕ ਕਰੋ। ਮੈਂ ਕਿਹਾ ਵੀ ਸਿਰਾ ਹੀ ਹੋਇਆ ਪਿਆ ਨਾ ਭਾਜੀ।
ਬਹੁਤ ਵਧੀਆ। ਉਹ ਪਹਾੜੀਆਂ ਦੇ,
ਆਹ ਦੇਖ, ਪਹਾੜੀਆਂ ਦੇਖੋ ਕਿੰਨੀਆਂ ਉੱਚੀਆਂ ਉੱਚੀਆਂ।
ਉਹ ਕਿੱਡੀ ਉੱਚੀ ਪਹਾੜੀ।
ਹਾਂ, ਲੋ ਜੀ, ਇੱਧਰ ਦੇਖੋ ਜੀ ਬਰਫ਼ ਪਈ। ਤੇ ਤੁਹਾਨੂੰ ਆਪਾਂ ਉੱਥੇ ਜਾ ਕੇ ਦਿਖਾਵਾਂਗੇ ਵਿਊ ਅਗਲਾ। ਮੈਂ ਕਿਹਾ ਵੀ ਤੁਸੀਂ ਵੀ ਖੁਸ਼ ਹੋ ਜਾਓਗੇ, ਤੁਹਾਡੀ ਰੂਹ ਖੁਸ਼ ਹੋ ਜੂ ਦੇਖ ਕੇ। ਤੇ ਇੱਥੋਂ ਹੁਣ ਦੇਖੋ ਕੈਮਰੇ ਦੇ ਵਿੱਚ ਕਿੰਨਾ ਸੋਹਣਾ ਨਜ਼ਾਰਾ ਹਨਾ ਕੈਮਰੇ ਦੇ ਵਿੱਚ। ਅੱਗੇ ਦੇਖਿਓ ਤੁਸੀਂ, ਆਹ ਦੇਖੋ ਮੁੰਡੇ ਚਿੱਲ ਕਰਨ ਦੇ ਇੱਧਰ।
ਰੈਲੀ।
ਆ ਲੈ ਤਾਂ ਲੈ, ਲੈ ਵੀ ਲੈ ਲੈ ਹੈਂ।
ਅਰੇ ਚੈੱਕ ਕਰ।
ਚਲੋ ਬੰਦੇ ਵਧੀਆ ਹੀ ਮੁੰਡੇ।
ਉਹ ਸੈਮੂ ਕੀ ਕਹਿੰਦਾ?
ਰੈਮੂ ਨੂੰ ਆਵਾਜ਼ਾਂ ਮਾਰਨ ਦੇ ਆ। ਤੇ ਬਹੁਤ ਯਾਰ ਵਧੀਆ ਨਾ ਵਿਊ ਦੇਖੋ। ਮੁੰਡੇ ਇੱਧਰਲੇ ਭਾਜੀ ਏਰੀਏ 'ਚ ਕਰਦੇ ਪੂਰੇ ਫੰਕਸ਼ਨ ਹਨਾ ਇੱਧਰਲੇ ਵੀ।
ਆਹੋ, ਮਸ਼ੀਨਾਂ ਦੇਖੋ ਨਾ ਕਿੱਡੀਆਂ ਕਿੱਡੀਆਂ
ਹੈਂ, ਅਸੀਂ ਬਹੁਤ ਦੂਰ ਆ ਗਏ ਆਪਣੇ ਪੰਜਾਬ ਪੰਜੂਬ ਛੱਡ ਕੇ, ਬੜੀ ਨਿਕਲੇ ਅੱਗੇ ਨਾ ਭਾਜੀ।
ਬਣ ਗਿਆ ਸੀ ਭਗਤੀ ਕਰਨੀ, ਭਗਤੀ ਕਰਨੀ ਹੁਣ ਬਹਿ ਕੇ ਇੱਥੇ।
ਹੈਂ, ਕਿਆ ਕਰਾਂ।
ਆਰਾਮ ਨਾਲ ਚੁੱਪ ਕਰਕੇ ਬੰਦੇ ਨਿਕਲਦੇ ਆ ਨਾ।
ਆਹ ਦੇਖੋ ਜੀ, ਇਹ ਕਿਹੜੀ ਚੀਜ਼ ਹੈ ਜੀ, ਦੱਸੋਗੇ ਤੁਸੀਂ ਕਿਹੜੀ, ਮਤਲਬ ਕਿਹੜਾ ਫਲ ਆ ਇਹ? ਆਹ ਦੇਖੋ, ਆਹ ਦੇਖੋ ਇੱਧਰ ਲੋਕੇਸ਼ਨ ਦੇਖੋ ਤੁਸੀਂ।
ਮੇਰੇ ਕੋਲ ਥੋੜੀ ਗਈ ਯਾਰ।
ਉਹ ਮੂੰਹ ਚ ਕੱਢ। ਆਹ ਦੇਖੋ ਜੀ ਲੋਕੇਸ਼ਨ। ਭਾਜੀ ਤੁਹਾਡੇ ਫੋਨ 'ਚ ਉਹ ਆ ਦੂਜਾ। ਹਾਂਜੀ, ਲਓ ਜੀ, ਆਪਾਂ ਇੱਥੇ ਰੁਕੇ ਸੀਗੇ। ਇੱਧਰ ਆਪਾਂ ਲੈ ਲਿਆ ਮਾਝਾ ਤੇ ਇੱਧਰ ਲੈ ਲਏ ਆਪਾਂ ਖਾਣ ਪੀਣ ਨੂੰ ਸਮਾਨ।
ਸਾਰਾ ਹੀ ਸਮਾਨ
ਬਾਬਾ ਲੈ ਲਿਆ ਜੀ, ਲਿਮਕਾ ਲੈ ਲਿਆ। ਚਲੀਏ ਫਿਰ।
ਕਾ ਸਾਰਾ ਕੁਝ ਲੈ ਲਿਆ।
ਲਓ ਜੀ, ਲੋਕੇਸ਼ਨ ਦੇਖੋ।
ਲੋ ਲੋ, ਜਿਹਨੇ ਜਿਹਨੇ ਖਾਣਾ, ਜਿਹਨੂੰ ਜਿਹਨੂੰ ਪਸੰਦ ਆ।
ਹਾਂਜੀ, ਆਪਾਂ ਬਹੁਤ ਦੂਰ ਆਏ ਆ। ਪਠਾਨ ਪਠੂਨ ਕੋਲ ਟੱਪ ਦਿੱਤਾ ਸਾਰੇ।
ਰੁਕ ਜਾ, ਜਿੰਨੇ ਉਹ ਉੱਥੇ ਜਾ ਕੇ ਜਿੰਨੇ, ਠੀਕ ਆ।
ਹੈਂ, ਕੀ ਮੰਗਦਾ ਪਿਆ ਮਨਵੀਰ? ਆ ਜਾਓ ਬਈ, ਚਲੋ ਆ ਜਾਓ ਭਾਜੀ। ਸਹਿਮ ਹਾਂ, ਕਿੱਧਰ ਆਈ ਜਾਂਦਾ ਤੂੰ? ਲਓ ਜੀ, ਇੱਧਰ ਦੇਖੋ ਲੋਕੇਸ਼ਨ। ਤੇਰੇ ਨੈਣਾਂ ਦੀ ਲੋ ਮੇਰੇ। ਆ ਜਾਓ। ਕੀ ਹੋਇਆ?
ਤੁਸੀਂ ਪੀ ਲਓ ਕੋਲਡ ਡਰਿੰਕ, ਮੈਂ ਤੁਹਾਡਾ ਤਾਂ ਗਲਾ ਅੱਗੇ।
ਆਰੇ ਭਾਜੀ ਦਾ ਜੀ ਲੈ ਗਿਆ ਜੋ ਲੈਣਾ ਹੈ। ਹਾਂਜੀ ਹਾਂਜੀ।
ਖਾਓ ਦਵਾਨੇ।
ਬਸ ਉਹ ਮੈਂ ਕੱਟ ਕੇ 3 ਕਿਲੋ
ਹੋਈ ਹੈ ਨਾ, ਟੱਪ ਗਿਆ ਭਾਜੀ ਨਾ ਟੱਪ ਨਹੀਂ ਜਾ।
3 ਕਿਲੋ ਦੇ ਦਿਓ।
ਠੰਡੇ ਆ?
ਠੰਡੇ ਹੁੰਦੇ ਜੇ ਬੇਟੇ, ਜਦੋਂ ਕੱਟ ਦੇਣੇ ਠੰਡੇ ਹੋ ਜਾਂਦੇ।
ਆਹ ਠੰਡੇ ਹੀ ਵਧੀਆ ਹੀ ਆ, ਠੰਡੇ ਹੀ ਆ ਇਹ।
ਰੋਜ਼ ਭਾਈ।
ਦੇ ਦਿਓ ਅੰਕਲ ਜੀ। ਮੈਂ ਕਿਹਾ ਚੱਲ ਸਫ਼ਰ ਹੈਗਾ ਰਾਹ ਤੇ ਖਾਵਾਂਗੇ, ਖਾਂਦੇ ਜਾਵਾਂਗੇ ਨਾ।
ਸਭ ਤੋਂ ਦਵਾਂਗੀ ਕੱਟ ਕੇ ਦੋ।
ਨਹੀਂ, ਕੱਟ ਕੇ ਦਿਓ, ਕੱਟ ਕੇ ਦਿਓ ਸਾਨੂੰ। ਹਾਂਜੀ, ਲਓ ਜੀ, ਲਓ ਜੀ, ਇੱਧਰ ਲੱਗੀ ਆ ਹਦਵਾਣਾ ਕੱਟਣ ਅੰਕਲ ਹੁਣੀ।
ਕੱਟ ਕੇ ਦਵਾਣੇ ਖਾਵਾਂਗੇ।
ਆਪਾਂ ਆਏ ਆ ਬੜੀ ਦੂਰ, ਤੁਸੀਂ ਦੇਖ ਸਕਦੇ ਹੋ ਸਾਨੂੰ ਪਹਾੜਾਂ 'ਚ। ਆਹ ਦੇਖੋ ਪਹਾੜ।
ਨਹੀਂ ਯਕੀਨ ਤਾਂ।
ਤੇ ਇੱਧਰ ਬਹੁਤ ਜ਼ਿਆਦਾ। ਕਿੰਨੇ ਰੁਪਏ ਕਿਲੋ ਅੰਕਲ ਇਹ?
ਹਾਂਜੀ, 100
100 ਦਾ 3 ਕਿਲੋ ਨਾ? 100 ਦਾ 3 ਕਿਲੋ ਤੇ ਕਿੰਨੇ ਰੁਪਏ ਕਿਲੋ ਹੋ ਗਿਆ? 30 ਰੁਪਏ, 30 ਰੁਪਏ, 60, 33 ਰੁਪਏ ਨਾ।
ਹਾਂਜੀ, 33 ਰੁਪਏ ਹੋਇਆ ਭਾਜੀ। ਤਾਂ ਹੋ ਗਿਆ ਮੈਂ
ਹਾਂ, ਉਹ ਹਿਸਾਬ ਤੇ ਆਈਏ ਨਾ। ਲਓ ਜੀ, ਚੈੱਕ ਕਰਿਓ ਹੁਣ।
ਇਹ ਚੈੱਕ ਹੀ ਕਰੋ ਜੀ, ਇਹ ਰਾਜਸਥਾਨ ਵਾਲਾ ਹੈਗਾ।
ਲਓ ਲਓ, ਚੱਕੋ ਜੀ, ਆਹ ਦੇਖੋ ਇੱਕ ਨੰਬਰ।
ਛੋਟੇ ਛੋਟੇ ਪੀਸ ਕਰਾ ਲਿਓ।
ਲਿਫਾਫੇ ਕਿੱਥੋਂ? ਲਿਫਾਫਾ ਲੈ ਲਓ।
ਕਰ ਕਰ ਦੇ ਦੇ।
ਉਹ ਉਧਰ ਕੁੱਟ ਪੈਂਦੀ ਪਈ,
ਹੁਣ ਵਲੌਗ ਬਣਾਉਂਦੀ ਹੈ
ਕੁੱਟ ਪੈਂਦੀ ਪਈ।
ਮੇਰੇ ਮਾਰਦੇ ਪਏ ਬੱਟੇ।
ਕਾਹ ਤੋਂ?
ਆ ਨੋ।
ਗਿੱਟੇ ਆ ਨਹੀਂ, ਗਿੱਟੇ ਗੁੰਮ ਹੋ ਗਏ।
ਕਹਿੰਦੇ ਕਿ ਘੁੰਮ ਫਿਰ ਲਵਾਂ, ਜ਼ਿੰਦਗੀ ਦਾ ਕੀ ਪਤਾ ਕੱਲ ਨੂੰ ਹੈਗੀ ਕਿ ਨਹੀਂ, ਤਾਂ ਪੈਂਦੀ ਆ। ਏਦਾਂ ਨਹੀਂ ਏਦਾਂ ਨਹੀਂ ਪੈਂਦੀ।
ਵਧੀਆ, ਫੇਰ ਪੈਣੀ ਚਾਹੀਦੀ। ਵੇ ਨਹੀਂ ਆਉਂਦੀ ਮੈਂ। ਲੈ ਦਵਾਨੇ ਕੱਟ ਹੋ ਗਏ, ਸੋ ਅਸੀਂ ਚੱਲੇ ਹਾਂ।
ਬੜੇ ਮੁੰਡੇ ਨੇ ਚਾਰ ਪੰਜ ਮੁੰਡੇ ਆਏ ਸੀਗੇ। ਇੱਥੇ ਕਾਹਦਾ ਕੰਮ ਕਰਦੇ ਹੋ?
ਸਾਡਾ ਰੈਡੀਮੇਡ ਹੋਲਸੇਲ ਦਾ ਕੰਮ ਹੈਗਾ ਭਾਜੀ।
ਹਾਂਜੀ, ਲੋ ਜੀ, ਆਪਾਂ ਨਾ ਰਾਹ ਦੇ ਵਿੱਚ ਖੜੇ ਆ ਤੇ ਕਾਫੀ ਟਾਈਮ ਹੋ ਗਿਆ ਇੱਥੇ ਨਾ, ਕਹਿੰਦੇ ਟਰੱਕ ਟਰੁੱਕ ਫਸ ਗਿਆ ਆ, ਪਤਾ ਨਹੀਂ ਕੀ ਚੱਕਰ ਪਿਆ ਆ। ਉਦੋਂ ਦੇ ਇੱਦਾਂ ਹੀ ਖੜੇ ਆ ਯਾਰ। ਤੁਸੀਂ ਦੇਖ ਸਕਦੇ ਹੋ, ਦੇਖੋ ਇੱਥੇ ਖੜੇ। ਅੱਗੇ ਵੀ ਟਰੱਕ ਟਰੁੱਕ ਫਸ ਗਿਆ
ਬੜਾ ਪਾਣੀ ਹੁੰਦਾ ਆਪਣੇ ਬੜੇ।
ਹੈ। ਕਿੱਦਾਂ
ਇੱਕ ਤੋਂ ਵਧੀਆ ਅਸੀਂ ਉੱਥੇ ਨਹੀਂ ਚੰਗੇ, ਉੱਥੇ ਹੀ ਖੜ ਜਾਣਾ ਸੀ ਫਿਰ ਅਸੀਂ।
ਕਿੱਦਾਂ? ਕਿੱਥੇ?
ਕੀ ਕਹਿੰਦੇ ਨੇ? ਬੱਸ ਆ ਗਈ, ਉਹ ਬੱਸ ਆ ਗਈ, ਚੱਲੀ ਆ ਟਰੱਕ ਵਾਲੇ।
ਹਾਂ, ਚੱਲ ਫਿਰ ਕੀ ਹੋਇਆ, ਅੱਗੇ ਤਾਂ ਆਏ ਆ ਹੌਲੀ ਹੌਲੀ। ਉਹ ਅੱਗੇ ਕੋਈ ਟਰੱਕ ਟਰੁੱਕ ਫਸਿਆ ਕਹਿੰਦੇ ਵੀ, ਦੇਖੋ ਹੁਣ ਕਿਹੜਾ ਫਸਿਆ ਅੱਗੇ। ਹਾਂਜੀ, ਇਹਨੂੰ ਪੁੱਛਿਓ ਭਾਜੀ, ਇਹਨੂੰ ਪੁੱਛਿਓ।
ਬੜਾ ਪਾਣੀ ਹੁੰਦਾ।
ਕੀ ਆ ਅੱਗੇ?
ਕੁਝ ਨਹੀਂ ਹੋਇਆ ਕਹਿੰਦਾ।
ਇਧਰ ਉਹਦੇ ਲੱਗਾ।
ਟਰੱਕ ਲੱਗਣ ਵਾਲੇ ਕਹਿੰਦੇ ਟਰੱਕ ਫਸਿਆ। ਦੇਖਿਆ ਟਰੱਕ ਫਸਿਆ, ਨਿਕਲ ਗਿਆ।
ਨਿਕਲ ਗਿਆ। ਉਹ ਨਿਕਲ ਗਿਆ, ਟਰੱਕ ਨਿਕਲ ਗਿਆ।
ਬਸ ਠੀਕ ਆ, ਉੱਦਾਂ ਜਾਮ ਰਹਿ ਗਿਆ, ਹੁਣ ਨਿਕਲ ਜਾਣਾ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਟਰੱਕ ਫਸ ਗਿਆ ਅੱਗੇ, ਤੇ ਉਹਦੇ ਚੱਕਰ ਦੇ ਵਿੱਚ ਆਪਾਂ ਰੁਕ ਗਏ ਆ। ਤੇ 100 ਮੈਂ ਐਨਕਾਂ ਲਾਈਆਂ, ਦੇਖੋ ਕਿੱਦਾਂ ਲੱਗਦੀ, ਵਧੀਆ ਲੱਗਦੀਆਂ। ਅੱਜ ਨਾ ਬਾਲ ਨਹੀਂ ਕਰਾ ਹੋਏ ਮੇਰੇ ਤੋਂ ਸੈੱਟ, ਤੇ ਉਹਦੇ ਕਰਕੇ ਮੈਂ ਬਾਕੀ ਲੁੱਕ ਆਪਣੀ ਇਦਾਂ ਵੀ ਠੀਕ ਆ, ਮੈਂ ਸੋਹਣਾ ਹੀ ਬਹੁਤ ਆ ਆਪਣੇ ਲਈ, ਮੈਨੂੰ ਨਹੀਂ ਕਿਸੇ ਦਾ ਪਤਾ ਹੋਰ।
ਆਪੇ ਤੁਸੀਂ ਕਹੀ।
ਹਨਾ ਵੀ ਭਾਜੀ, ਬੰਦਾ ਆਪਣੇ ਆਪ ਤੇ ਸੋਹਣਾ ਲੱਗਣਾ ਚਾਹੀਦਾ ਹੈ।
ਯਾਰਾ ਕਿਆ ਹੀ ਲੱਗਾ ਕੀ ਯਾਰ।
You are right. ਆਪਣੇ ਆਪ ਨੂੰ ਸੋਹਣਾ ਲੱਗਦਾ।
ਯਾਰ ਭਾਈ ਗੱਲ ਪਤਾ ਕੀ ਆ, ਗੱਲ ਦੱਸਦਾ ਕੀ ਗੱਲ ਹੈਗੀ, ਇਦਾਂ ਆਪਾਂ ਆਏ ਆ ਨਾ ਜਿੱਥੇ ਆਪਾਂ ਜਿਹੜੀ ਜਗ੍ਹਾ ਤੇ ਆਏ ਆ ਉਹ ਜਗ੍ਹਾ ਬਹੁਤ ਘੈਂਟ ਆ।
ਗੱਲਾਂ ਬਸ ਦੋ ਹੀ ਆ।
ਅੱਛਾ।
ਹਾਂਜੀ।
ਤੇ ਹੁਣ ਆਪਾਂ ਨੂੰ ਤੁਹਾਨੂੰ ਪਤਾ ਜੇ ਵਧੀਆ ਚੀਜ਼ ਦੇਖਣੀ ਹੋਵੇ ਤੁਹਾਨੂੰ ਪਤਾ ਵੇਟ ਤਾਂ ਕਰਨੀ ਪੈਂਦੀ, ਉਹ ਹਿਸਾਬ ਹੋ ਗਿਆ ਆਪਣਾ ਅੱਜ।
ਆਦਮੀ
ਐ ਵੇਖੋ, ਗੱਲਾਂ ਬਸ ਦੋ ਹੀ
ਹਾਂਜੀ,
ਦੇਖੋ ਭਾਵੇਂ
ਹੁੰਦੀਆਂ।
ਕਿਹੜੀਆਂ ਦੋ?
100 ਦੀ ਇੱਕ।
ਕਿਹੜੀਆਂ ਦੋ?
ਜਿਹੜੀਆਂ ਤੁਸੀਂ ਸੁਣਾਉਂਦੇ ਹੁੰਦੇ।
ਆਹੋ ਗੱਲਾਂ ਦੋ ਆ, ਕਿਹੜੀਆਂ ਉਹ ਦੱਸਾਂਗੇ ਤੁਹਾਨੂੰ।
ਉਹ ਸਾਰਾ ਦਿਨ ਲੱਗ ਜਾਂਦਾ ਹੁੰਦਾ।
ਹਾਂ, ਵਾਸੀਆਂ ਨਹੀਂ ਮਾਰਨੀਆਂ, ਮੈਂ ਪਹਿਲਾਂ ਵੀ ਕਿਹਾ ਵਾਸੀ ਵਾਲਾ ਬੰਦਾ ਨਹੀਂ ਪਸੰਦ, ਵਾਸੀਆਂ ਨਹੀਂ ਮਾਰਨੀਆਂ। ਭਾਈ ਦੇਖ ਲਾ ਵਾਸੀਆਂ ਮਾਰੀ ਜਾਂਦੀ ਮੰਮੀ, ਵਾਸੀਆਂ ਮਾਰੀ ਜਾਂਦੀ ਹੈ।
ਤੇ ਮੰਮਾ ਥੱਕ ਗਏ, ਮੇਰੇ ਮੰਮਾ ਨੂੰ ਥੱਕ ਗਏ।
ਮੇਰੀ ਧੋਣ ਦੁਖਣ ਡਈ ਆ। ਆਹੋ, ਧੋਣ ਦੁਖਣ ਜਾਂਦੀ।
ਭਾਈ ਗੱਲ ਪਤਾ
ਕਿੱਦਾਂ ਗੱਲ?
ਗੱਲ ਹੈਗੀ ਏਦਾਂ, ਜਿਹੜਾ ਅੱਗੇ ਰਸ਼ ਹੈ
ਹਾਂ ਕਿੱਦਾਂ? ਹਾਂ ਫੇਰ
ਉਹ ਬੋਰ ਕਰਨ ਦਿਆ ਆ।
ਉਹਨੂੰ
ਉਹ ਬੋਰ ਕਰਨ ਦੇ ਆ, ਸਹੀ ਗੱਲ ਆ, ਨੀਂਦ ਹੀ ਆਈ ਜਾਂਦੀ ਰਾਤ ਚ ਦੇਖ ਕੇ।
ਕਢਾ ਕੇ ਆਉਣਾ ਪੈਣਾ ਹੁਣ।
ਉਹ ਬੋਰ ਕਰਨ ਦਿਆ।
ਜਾ ਉੱਤਰ ਪ੍ਰੀਤ, ਦੇਖਿਆ ਕੀ ਹੋਇਆ?
ਹੈ ਮੈਂ ਤਾਂ ਨਹੀਂ ਜਾਂਦੀ।
ਏਦਾਂ ਏਦਾਂ ਕਰੀ, ਚਲੋ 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 ਚਲੋ।
ਜਦੋਂ ਪੈਟਰੋਲ ਪੰਪ ਤੇ ਗੁੱਡਾ ਜਿਹਾ ਲਾਇਆ ਆ, ਉਹ ਕਹਿੰਦਾ ਆ ਜਾਓ ਆ ਜਾਓ ਤੇਲ ਪਵਾ ਕੇ, ਫਿਰ ਕਹਿੰਦਾ ਚੱਲ ਜਾਓ ਚੱਲ ਜਾਓ ਪਵਾ ਲਿਆ ਪੰਪ
ਅੰਕਲ ਅੰਕਲ ਅੰਕਲ, ਸਾਈਡ ਤੋਂ ਸਾਈਡ ਤੋਂ ਕੱਢ। ਆ ਉੱਥੇ ਬੁੱਢਾ ਦਾ ਏਦਾਂ।
ਹਨਾ, ਕਿੱਦਾਂ ਕਰਦਾ ਹੱਥ, ਆ ਜਾਓ ਫੇਰ ਚੱਲ ਜਾਓ ਚੋਂ ਜੋ।
ਉਹ ਦੇਖੋ।
ਆ ਹੁਣ ਨਿਕਲੇ ਅਸੀਂ ਜਾਮ ਦੇ ਵਿੱਚੋਂ, ਦੇਖ ਲਓ ਵੀ ਕਿੰਨਾ ਤਕੜਾ ਜਾਮ ਲੱਗਾ ਆ ਵੀ ਘੱਟੋ ਘੱਟ ਅੱਧਾ ਕਿਲੋਮੀਟਰ ਅਸੀਂ ਅੱਗੇ ਆ ਗਏ ਆ ਤੇ ਹਜੇ ਵੀ ਅੱਧਾ ਕਿਲੋਮੀਟਰ ਜਾਮ ਹੈਗਾ ਹੋਰ।
ਓਏ।
ਉਹ ਤੱਕ ਜਾਮ ਆ ਉਹਦੇ ਹੋਰ ਪਿੱਛੇ ਆ ਭਾਜੀ।
ਅਮਰੇ।
ਵੀ ਦੇਖ ਲਓ ਵੀ ਏਦਾਂ ਇੰਨਾ ਤਕੜਾ ਜਾਮ ਲੱਗ ਗਿਆ ਸੀ।
ਹਾਂ, ਸੰਤਰੀ ਜੀ ਕੱਢ ਮੂਹਰੇ।
ਅਸਾਂ ਜੀ ਗੱਡੀ ਬਹੁਤ ਪੰਗਾ ਪਾਉਂਦੇ ਆ, ਮੋਹਰੇ ਲੱਗ ਬ੍ਰੇਕ ਲਾ ਦਿੰਦੀ ਇੱਕਦਮ ਨਾ।
ਹੁਣ ਅਗਲਾ ਮੋਹਰੇ ਲੱਗ ਕੇ ਕਿੱਥੋਂ ਕਿੱਥੋਂ ਕਰ।
ਠੀਕ ਆ ਮੰਮੀ ਜੀ,
ਠੀਕ ਹੈ ਮੰਮੀ ਜੀ।
ਓਏ ਪਿੱਛੇ ਤੱਕ ਗਿਆ।
ਬਹੁਤ ਤਕੜਾ ਜਾਮ।
ਇੱਧਰਲੀ ਸਾਈਡ ਵੀ ਲੱਗਾ, ਆਪਣੀ ਸਾਈਡ ਵੀ ਲੱਗਾ ਸੀਗਾ, ਹੁਣ ਇੱਧਰਲੀ ਸਾਈਡ ਤੁਰ ਪਈ।
ਚਲੋ ਚੱਲ ਗਿਆ, ਚੱਲ ਗਿਆ ਭਰਾ। ਲਓ ਵੀ ਮੇਰੇ ਦੋਸਤੋ, ਮੇਰੇ ਫੈਮਿਲੀ ਮੈਂਬਰੋ, ਆਪਾਂ ਸਾਰਿਆਂ ਨੂੰ ਅੱਜ ਬਹੁਤ ਹੀ ਵਧੀਆ ਪਲੇਸ ਤੇ ਲੈ ਕੇ ਆਏ ਆ, ਤੁਸੀਂ ਦੇਖ ਸਕਦੇ ਹੋ। ਬਸ ਹੁਣ 10 ਮਿੰਟ ਦਾ ਰਾਹ ਰਹਿ ਗਿਆ, ਇੱਥੋਂ ਆਪਾਂ ਪਹੁੰਚ ਜਾਣਾ ਵੇ।
ਓਏ ਹੋਏ ਹੋਏ। ਆਪਣਾ ਮੈਂ ਕਿਹਾ ਵੀ ਇੱਕ ਨਾ ਵੀ ਸੁਪਨਾ ਹੀ ਸੁਪਨਾ ਘਰਦਿਆਂ ਦਾ ਪੂਰਾ ਕਰਨਾ ਆਪਾਂ ਅੱਜ। ਮੰਮੀ ਮੇਰੀ ਦਾ ਸੁਪਨਾ ਸੀਗਾ। ਮੰਮੀ ਮੇਰੀ ਨੂੰ ਹੋ ਗਏ 50 ਸਾਲ, 50 ਸਾਲ, 55 ਸਾਲ ਹੋ ਗਈ ਹੁਣ ਮੰਮੀ ਦੀ। ਮੰਮੀ ਇੱਕ ਘਰ ਹੀ ਨਹੀਂ ਹੈ ਵਿਚਾਰੀ। ਮੈਂ ਕਿਹਾ ਮੰਮੀ ਤੇਰਾ ਮੁੰਡਾ ਬੈਠਾ ਆ, ਤੈਨੂੰ ਲੈ ਕੇ ਆ ਗਿਆ ਅੱਜ। ਠੀਕ ਨੀ ਭਾਜੀ?
ਹਾਂ, ਬਿਲਕੁਲ।
ਆਪਾਂ ਇਹਨਾਂ ਨੇ ਇੱਕ ਹੋਰ ਸੁਪਨਾ ਪੂਰਾ ਕਰਨਾ, ਸਾਰੀਆਂ ਜਿੰਨੀਆਂ ਸਾਡੀਆਂ ਬੀਬੀਆਂ ਘਰ ਦੀਆਂ।
ਇੱਕ ਹੋਰ ਸੁਪਨਾ ਉਹ ਸਰਪ੍ਰਾਈਜ਼ ਆ।
ਹਾਂ, ਉਹ ਬਹੁਤ ਵਧੀਆ ਆ ਨਾ ਭਾਜੀ, ਉਹ ਸਰਪ੍ਰਾਈਜ਼ ਆ, ਉਹ ਤੁਹਾਨੂੰ ਵੀ ਦਵਾਂਗੇ ਤੇ ਤੁਸੀਂ ਦੱਸਣਾ ਸਾਨੂੰ ਵੀ ਤੇ ਸਾਡਾ ਜਿਹੜਾ ਸਰਪ੍ਰਾਈਜ਼ ਆ ਕਿੱਦਾਂ ਦਾ ਲੱਗਾ, ਮਤਲਬ ਕਿਵੇਂ ਤੁਹਾਨੂੰ ਕੀ ਮਤਲਬ।
ਉਹ ਅਜੇ ਨਹੀਂ, ਉਹ ਲੱਗ
ਉਹ ਹਜੇ ਨਹੀਂ, ਹਾਂ ਉਹ ਟਾਈਮ ਲੱਗੇਗਾ ਪਰ ਕਰਾਂਗੇ।
10 ਕੁ ਦਿਨ ਲੱਗ ਗਏ।
10 ਕੁ ਦਿਨ ਵੀ ਚਲੋ 5 ਵੀ ਉਹ ਲੱਗ ਸਕਦੇ, 10 ਵੀ ਲੱਗ ਸਕਦੇ, ਮਤਲਬ ਕਰ ਦੇਣਾ ਆਪਾਂ ਉਹ ਕੰਮ।
ਉਹ ਵੀ ਸਰਪ੍ਰਾਈਜ਼ ਹੈ ਇਹਨਾਂ ਦੇ।
ਉਹ ਸਰਪ੍ਰਾਈਜ਼ ਬਹੁਤ ਸੋਹਣਾ ਸਰਪ੍ਰਾਈਜ਼, ਤੁਸੀਂ ਸਾਰੇ ਜਣੇ ਦੇਖ ਕੇ ਖੁਸ਼ ਹੋਵੋਗੇ। ਇਹਨਾਂ ਨੇ ਤਾਂ ਹੋਣਾ ਹੀ ਹੋਣਾ ਘਰਦਿਆਂ ਨੇ, ਤੁਸੀਂ ਵੀ ਬਹੁਤ ਜ਼ਿਆਦਾ ਖੁਸ਼ ਹੋਵੋਗੇ। And mummy welcome to Dharamshala.
Mummy ਬਾਕੀ ਦੇ
ਹਾਂਜੀ ਦੋਸਤੋ, ਲੋ ਜੀ ਤੁਸੀਂ ਬੋਰਡ ਨੂੰ ਦੇਖ ਕੇ ਤਾਂ ਬਹੁਤ ਜ਼ਿਆਦਾ ਪ੍ਰਸੰਨ ਹੋਏ ਹੋਵੋਗੇ। ਧਰਮਸ਼ਾਲਾ ਆ ਗਏ ਆਪਾਂ ਜੀ। ਧਰਮਸ਼ਾਲਾ ਦੀ ਐਂਟਰੀ ਦਾ ਵਿਊ ਦੇਖ ਸਕਦੇ, ਪਹਿਲੇ ਹੋਟਲ ਆਉਂਦਾ ਵਾਲਾ। ਤੇ ਆਪਾਂ ਆ ਗਏ ਆ ਜੀ। ਲੋ ਜੀ ਦੋਸਤੋ, ਹੁਣ ਤੁਸੀਂ ਬਲੌਗ ਨਾਲ ਬਣੇ ਰਹੋ ਵੀ ਨਵੀਆਂ ਨਵੀਆਂ ਲੋਕੇਸ਼ਨਾਂ ਬਈ, ਪੂਰਾ ਇੰਜੋਏ ਕਰਾਂਗੇ।
ਹਾਂ, ਸ਼ੇਰ। ਮੰਮੀ ਦਾ ਸ਼ੇਰ।
ਓਏ ਹੋਏ ਯਾਰ, ਕਿ ਲੋਕੀ ਦੇਖਦੇ ਨਹੀਂ ਨਾ ਕਿੱਦਾਂ ਉਹ ਐਕਟਿਵਾ ਪਿੱਛੇ ਵੱਜਣ ਲੱਗੀ ਸੀ ਬਾਈਕ ਤੇ।
ਤਾਂ ਹੀ ਤਾਂ ਮੈਂ
ਤੇ ਹੋਰ ਹੋਰ ਚਲੋ ਜੀ, ਹੁਣ ਅੱਗੇ ਜਾ ਕੇ ਵਿਖਾਉਂਦੇ ਆ ਤੁਹਾਨੂੰ।
ਭਰਾਵਾ, ਬਚਾ ਕੇ ਰੱਖ।
ਇਹਦੀ ਦੇਖ, ਉਹ ਦੇ
ਆਹੋ, ਆ ਦੇ ਇੱਧਰ ਵੀ ਦੇਖ।
ਇੱਧਰ ਹੀ ਦੇਖੀ ਅੱਗੇ।
ਲੋਕੀ ਬਹਿ ਵੀ ਜਾਂਦੇ ਆ ਤੁਹਾਨੂੰ।
ਆਹ
ਬੋਲ ਪਾ।
ਆ ਲੈ ਜਾਂਦੀ ਆ ਨੇ।
ਕੋਈ ਆ ਹੋਈ ਦਿਲ ਨਹੀਂ ਕਹਿਣਾ।
ਅੱਛਾ ਦੇ ਅੱਛਾ।
ਹਾਂ, ਇਹ ਜਾਂਦੀ ਹੈ।
ਅਸੀਂ ਵੀ ਇੱਥੇ ਝੂਟਾ ਲੈਣਾ।
ਕਿਉਂ ਨਹੀਂ ਲੈਣਾ ਝੂਟਾ?
ਕਿਉਂ ਨਹੀਂ ਲੈਣਾ?
ਬਹੁਤ ਲੈਂਦੇ ਲੋਕੀ
ਡਰ
ਲੈਣਾ ਝੂਟਾ ਆਪਾਂ ਅੱਜ।
ਬਹੁਤ।
ਲੱਗਦਾ ਵੇ ਪੈ।
ਹਾਂਜੀ, ਆ ਗਏ ਆ, ਪਹੁੰਚ ਗਏ ਹੈ।
ਪਹੁੰਚ ਤੇ ਗਏ ਆ, ਫਿਰ ਰੈਸਟ ਕਰਨੀ ਆ।
ਹਾਂ, ਰੈਸਟ ਰੁਸਟ ਵਾਲਾ ਕੋਈ ਕੰਮ ਨਹੀਂ ਇੱਥੇ ਦੁਨੀਆ ਤੇ, ਰੈਸਟ ਕਰਨੀ ਆਏ ਆ। ਹੈ ਚੱਲ ਆਇਆ ਤਾਂ ਰੈਸਟ ਕਰ। ਆ ਜਾਓ ਬਈ ਸ਼ਾਹ ਜੀ, ਆ ਜਾਓ ਆ ਜਾਓ, ਸਾਰੀ ਆਪਣੀ ਪਾਰਟੀ ਜਿੰਨੀ ਵੀ ਹੈਗੀ ਸਾਰੀ ਨਿਕਲਿਓ। ਆ ਜਾਓ ਆ ਜਾਓ ਆ ਜਾਓ।
ਇੱਕ ਨਾ ਗੋਲ ਮਾਰੇ ਪੈਂਟ ਪਾ ਲਈ ਉਹਨੇ।
ਪੈਂਟ ਪਾਉਣੀ ਆ? ਪਾਈ ਤਾਂ ਹੈ ਮੁੰਡੇ ਦੇ।
ਠੰਡ ਲੱਗਦੀ ਉਹਦੇ।
ਹਾਂਜੀ ਦੋਸਤੋ, ਲੋ ਜੀ ਆਪਾਂ ਆ ਗਏ ਆ ਗੋਰਿਆਂ ਦੇ ਸ਼ਹਿਰ 'ਚ। ਕਿਹਦੇ ਸ਼ਹਿਰ 'ਚ ਆਏ ਆ? ਗੋਰਿਆਂ ਦੇ।
ਤੂੰ ਲੈ ਕੇ ਦੋ ਜੋ ਮੰਗਦਾ।
ਆਹ ਦੇ ਗੋਰਿਆਂ ਦੇ ਸ਼ਹਿਰ 'ਚ ਆ ਗਏ ਆ। ਸੋ ਆਪਾਂ ਦੇਖਦੇ ਆ ਇੱਥੇ ਆਪਾਂ ਨੂੰ ਕਿਹੜੀ ਚੀਜ਼ ਜ਼ਿਆਦਾ ਵਧੀਆ ਲੱਗਦੀ ਹੈ ਤੇ ਕੀ ਕੀ ਇੱਥੇ ਘੁੰਮਦੇ ਫਿਰਦੇ ਆ। ਤੁਸੀਂ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ, ਬਹੁਤ ਜ਼ਿਆਦਾ ਐਕਸਾਈਟਡ ਆ। ਸੋ ਪ੍ਰੀਤ ਵੀ ਉੱਧਰ, ਮੈਂ ਵੀ ਤੇ ਉੱਧਰ ਮੰਮੀ ਹੁਣੀ ਵੀ, ਸਾਰੇ ਜਾਣੇ ਬਹੁਤ ਐਕਸਾਈਟਡ ਆ। ਆ ਗਏ ਆਪਾਂ, ਹੁਣ ਕਰਦੇ ਆ ਇੱਥੇ ਫੁੱਲ ਇੰਜੋਏ, ਘੁੰਮਦੇ ਫਿਰਦੇ ਆ ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ। Love you all, thank you. ਲੋ ਜੀ ਮਿੱਤਰੋ ਪਿਆਰਿਓ, ਕਹਿੰਦੇ ਆ ਗਏ ਆ ਆਪਾਂ ਮਕਲੋੜਗੰਜ। ਮਕਲੋੜਗੰਜ ਮੇ ਸਵਾਗਤ ਹੈ ਪ੍ਰੀਤੀ ਜੀ ਆਪਕਾ।
ਠੰਡ ਹੀ ਲੱਗਦੀ।
ਨਾ ਨਾ, ਛਾਲ ਨਹੀਂ ਮਾਰਨੀ। ਨਹੀਂ ਨਹੀਂ ਮਾਰਨੀ ਛਾਲ, ਨਹੀਂ ਮਾਰਨੀ। ਲੋ ਜੀ, ਇੱਧਰ ਆ ਗਏ ਆਪਾਂ, ਕਹਿੰਦੇ ਮੈਕਲੋਡਗੰਜ। ਲੋ ਵੀ ਮੇਰੇ ਦੋਸਤੋ, ਚੈੱਕ ਕਰੋ ਵਿਊ ਇੱਧਰ ਫਿਰ ਆਪਣੀ ਪੂਰੀ ਫੈਮਿਲੀ ਦੇ ਨਾਲ। ਹਾਂਜੀ।
ਕਹਿੰਦਾ ਸਾਡੂ।
ਨਹੀਂ ਬੇਟਾ ਨਹੀਂ, ਮੇਰੇ ਤੋਂ ਆ ਜਾ, ਮੇਰੇ ਤੋਂ ਆ ਜਾ, ਮੇਰੇ ਨਾਲ ਆ ਜਾ, ਮੇਰੇ ਨਾਲ ਛੱਡੋ ਇਹਨੂੰ, ਆ ਜਾ। ਲੋ ਜੀ, ਵਿਊ ਚੈੱਕ ਕਰੋ। ਹੈ। ਹਾਂਜੀ, ਲੋ ਜੀ, ਹੁਣ ਆਪਾਂ ਦੇਖਣ ਚੱਲੇ ਆ ਵਾਟਰਫਾਲ। ਵਾਟਰਫਾਲ ਦਿਖਾਉਂਦਾ ਇਹਨਾਂ ਨੂੰ ਮੈਂ ਸਾਰਿਆਂ ਨੂੰ, ਪਹਿਲੀ ਵਾਰੀ ਆਏ ਨੇ। ਲੈ ਲਓ ਭਾਈ ਜੀ ਤੁਸੀਂ ਵਾਟਰਫਾਲ ਦੇਖੀ ਆਇਓ, ਆਇਓ। ਐਸ ਥੋੜਾ ਜਿਹਾ ਨਾ ਅੰਗਰੇਜ਼ੀ ਬੋਲਣ ਨੂੰ ਮੇਰਾ ਦਿਲ ਕਰਦਾ, ਬਟ ਮੈਨੂੰ ਨਹੀਂ ਆਉਂਦੀ ਹੈਗੀ। ਮੈਂ ਕਿਹਾ ਥੋੜਾ ਜਿਹਾ ਅੰਗਰੇਜ਼ੀ ਬੋਲਣ ਨੂੰ ਦਿਲ ਕਰਦਾ, ਬਟ ਨਹੀਂ ਆਉਂਦੀ ਮੈਨੂੰ ਅੰਗਰੇਜ਼ੀ, ਕਿਉਂਕਿ ਆਪਾਂ ਏਰੀਆ ਆਪਣਾ ਹੋ ਜਿਹਾ ਆ, ਆਪਾਂ ਅੰਗਰੇਜ਼ਾਂ ਦੇ ਏਰੀਏ 'ਚ ਪਹੁੰਚ ਗਏ ਆ। ਆਪਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਸੋ ਇਸ ਚੀਜ਼ ਲਈ ਸੋ ਸੋ ਸੌਰੀ।
ਚਲੋ ਨਾ।
ਵੀ ਆ ਮਹਾ ਕੈਫੇ।
ਇਹਨਾਂ ਨੂੰ ਆ ਚੱਲੀਏ।
ਮੈਂ ਛੱਡ ਦੇਣੀ ਇਹ।
ਨਹੀਂ ਛੱਡਣੀ ਇਹਦੇ ਪੁੱਤ, ਨਹੀਂ ਛੱਡਣੀ, ਨਹੀਂ ਮਾਰਨਾ।
ਮੰਨਦਾ ਨੀ।
ਰੁਕ ਜਾ, ਇੱਧਰ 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 ਆ।
ਕਹਿੰਦਾ ਸਾਨੂੰ ਵੀ ਤੁਸੀਂ ਨਾ ਫੜੋ।
ਮੈਨੂੰ ਪਤਾ ਤੋਂ ਆਉਂਦਾ। ਆ ਦੇਖੋ ਕੀ ਪ੍ਰੀਤ, ਆ ਦੇ। ਹਾਂਜੀ, ਬੋਲੋ, ਪਹੁੰਚ ਗਏ ਆਪਾਂ ਫਿਰ। ਤੂੰ ਵੀ ਉਹ ਪਾ ਲੈਣੀ ਜੀਨ ਜੂਨ, ਪੈਂਟ ਪੁੰਟ ਪਾ ਕੇ ਆਉਣਾ ਏ। ਹਾਂ ਪ੍ਰੀਤ, ਹੈਂ ਆ ਤੇਰਾ ਘਰ ਵਾਲਾ ਕਹਿੰਦਾ ਵੀ ਪਾ ਜੋ ਪਾਉਣਾ, ਦੱਸ ਤੂੰ ਕਾਹਦੀ ਪਰਵਾਹ ਕਰਨੀ ਕਿਸੇ ਦੀ? ਰਿਸ਼ਤੇਦਾਰਾਂ ਨੇ ਸੋਚੀਦਾ ਨਹੀਂ ਹੁੰਦਾ ਬਾਹਰ। ਹਰੇਕ ਵਾਰ ਦੀ ਤਰ੍ਹਾਂ ਇਸ ਵਾਰ ਵੀ ਮਨਵੀਰ ਤੁਹਾਨੂੰ ਪਤਾ ਵੀ ਜਿੱਦਾਂ ਕਰਦਾ ਹੁੰਦਾ ਆ ਵੀ ਮੈਨੂੰ ਭਾਈ ਪਾਪਾ ਚੀਜ਼ੀ ਲੈ ਦਿਓ, ਮੈਨੂੰ ਆਹ ਲੈ ਦਿਓ। ਸੋ ਇਹ ਦੇਖੋ ਜੀ ਤੁਹਾਡੇ ਸਾਹਮਣੇ, ਇਹਨੂੰ ਪਹਿਲਾਂ ਚੀਜ਼ੀ ਲੈ ਕੇ ਦੇਣੀ ਪੈਣੀ। ਲਓ ਫੜੋ ਫੋਨ, ਚੀਜ਼ ਲੈ ਦੇਵਾਂ। ਕੀ ਲੈਣਾ ਬੇਟਾ, ਕੀ ਲੈਣਾ? ਇੱਧਰ ਆਓ।
ਕੌਣ ਹੈ ਇੱਥੇ?
ਕੀ ਲੈਣਾ? ਇੱਧਰ ਆ, ਇੱਧਰ ਆਓ।
ਹਾਂਜੀ।
ਇੱਕ ਲੇਜ਼ ਦਾ ਪੈਕੇਟ ਦੇ ਦਿਓ।
ਲਾਗੇ
एक ही पैकेट जी ने।
ਗਾਣਾ ਚੱਲਣ ਡਿਆ ਆ। ਹਾਂਜੀ ਪ੍ਰੀਤ ਜੀ, ਪ੍ਰੀਤ ਜੀ ਇੱਕ ਗੱਲ ਦੱਸਾਂ ਤੁਹਾਨੂੰ ਮੈਂ, ਆਪਾਂ ਨਾ ਰਹਿਣ ਦੇ, ਬਾਅਦ ਚ ਦੱਸੂਗਾ ਜਾ। ਉਹ ਰੇੜ ਕਿੰਨੀ। ਆਜੋ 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 ਭਾਜੀ, ਭਾਜੀ ਹੌਲੀ ਹੌਲੀ ਜਾਓ, ਰੇੜ ਬਹੁਤ ਜ਼ਿਆਦਾ ਆ। ਪ੍ਰੀਤੀ ਨੂੰ ਫੜ ਕੇ ਲਿਆਉਣਾ ਪੈਂਦਾ। ਦੇਖੋ ਰੇੜ ਕਿੰਨੀ ਆ, ਦੇਖੋ।
ਉਹ ਮੈਂ ਗਲਤੀ ਲੈ ਆਇਆ।
ਉਹਦਾ ਕੀ ਉੱਪਰ ਦੀ ਕੋਈ ਅਮਨ ਨਹੀਂ ਜਗ੍ਹਾ।
ਤੂੰ ਉਹ ਜੀ ਚਲੋ ਚਲੋ ਚੱਲੇ ਆ ਜਾਓ।
ਵਿਕਰਮ ਉਹਦੀ ਨਾ ਕਮਾਈ ਜਾ।
ਨਹੀਂ, ਉੱਪਰ ਦੀ।
ਮੈਂ ਵਾਟਰਫਾਲ ਲੈ ਕੇ ਚੱਲਾਂ।
ਅੱਛਾ, ਉਹ ਥੱਲੇ ਨਹਾਉਣ ਵਾਲਾ ਆ।
ਹਾਂ, ਨਹੀਂ ਨਹੀਂ, ਇੱਕ ਮਿੰਟ ਭਾਈ ਰੁਕੋ।
ਆਹ ਉੱਪਰ ਦੀ ਜਾ ਹੁਣ।
ਇੱਧਰ ਦੀ ਉੱਥੋਂ ਚੜੋ ਆ ਆ ਜਾਓ।
ਆਹੋ। ਉਹ ਤਾਂ ਭਾਈ ਨਹੀਂ ਤੂੰ ਅੰਦਰ ਨੂੰ ਉਹਨਾਂ ਉਹ ਉੱਥੋਂ ਮੁੜ ਕੇ ਆਈ ਗਾਂਹ ਤੋਂ ਫੋਟੋਆਂ ਕਰਾਈਆਂ ਜੇ। ਇਹ ਆ ਵਾ ਉੱਡਣ ਲੱਗੀ।
ਲੋ ਜੀ, ਆ ਦੇਖੋ,
ਆ ਲੈ ਸੈਮੂ ਲੈਣਾ ਔਰ ਵੱਡਾ ਸ਼ੇਰ ਲੈ ਲਾ, ਲੈ ਲਈ।
ਸਾਰੇ ਬੱਚਿਆਂ ਦੇ
ਆ ਦੇਖੋ, ਇੱਥੇ ਕਾਫੀ ਚੀਜ਼ਾਂ ਉਹ ਮਤਲਬ ਉਹ ਹਿਸਾਬ ਦੀਆਂ ਨਾ ਜਿੱਦਾਂ ਹੋਰ ਉੱਥੇ।
ਹੂੰ।
ਹਾਂਜੀ, ਲੋ ਜੀ, ਆਪਾਂ ਜਿੱਦਾਂ ਜਿੱਦਾਂ ਆਪਾਂ ਗਾਂਹ ਗਾਂਹ ਜਾਈ ਜਾਂਦੇ ਆ ਵੀ ਕਹਿੰਦੇ ਵੀ ਥੋੜਾ ਜਿਹਾ ਗਾਂਹ ਚੱਲ ਜਾਓ, ਗਾਂਹ ਚੱਲ ਜਾਓ। ਕਾਫੀ ਅੱਗੇ ਆ ਗਏ ਆ। ਵਾਟਰਫਾਲ ਹੈ ਭਾਜੀ, ਵਾਟਰਫਾਲ ਹੈ। ਆਪਾਂ ਵਾਟਰਫਾਲ ਆ, ਹਾਂ।
ਸਾਈਡ ਹੋ ਜਾ।
ਸੋ ਵਾਟਰਫਾਲ ਦੇਖਣ ਦੀ ਝਾਕ ਤੇ ਘੁੰਮਦੇ ਪਏ ਅਸੀਂ। ਗੱਡੀਆਂ ਦਾ ਕਾਫਲਾ ਲੱਗਾ ਪਿਆ ਦੇਖੋ ਲਾਈਨ 'ਚ। ਸੋ ਕਾਫੀ ਯਾਰ, ਕਾਫੀ ਜਨਤਾ ਆਈ ਹੋਈ ਹੈ ਨਾ ਇੱਥੇ ਦੀਦੀ, ਹੈ ਨਾ? ਕਾਫੀ ਜਨਤਾ ਆਈ ਹੋਈ ਆ ਨਾ, ਬਹੁਤ ਜਾਣੇ ਆਏ ਹੋਏ ਇੱਥੇ, ਕਾਫੀ ਜਾਣੇ ਬਾਹਰੋਂ, ਜ਼ਿਆਦਾ ਤਾਂ ਗੋਰੇ ਗੋਰੇ ਘੁੰਮਦੇ ਆ ਨਾ। ਗੋਰਿਆਂ ਦੇ ਸ਼ਹਿਰ 'ਚ ਆ ਗਏ ਅਸੀਂ, ਗੋਰਿਆਂ ਦੇ ਸ਼ਹਿਰ 'ਚ view.
ਤੂੰ ਤਾਂ ਮਾਮੂ ਵੀਡੀਓ ਬਣਾਉਂਦਾ ਆ।
Wow.
What is this, bro? Hello, bro, what is this?
Painting.
Paintings.
ਨਿਆਣਾ ਸਾਈਡ ਤੇ ਹੀ ਖੜਾ ਰਵੇ।
Oh my God. Hand work. Permanent, temporary? Permanent. Permanent.
ਮੈਂ ਤੇ ਉਹ ਕਹਿੰਦਾ 1
Permanent or temporary?
नहीं नहीं, परमानेंट है, टेम्परेरी थोड़ी होंगी।
ਕਿਲੋਮੀਟਰ ਥੋੜੀ ਆ, ਬਹੁਤ ਦੂਰ ਆ, ਮੈਨੂੰ ਪਤਾ ਹੀ ਆ।
Machines?
ਉਹ ਗਾਂਹ ਤੋਂ ਹੀ ਮੁੜ
नहीं, हाथ से बनाते हैं।
मशीन के साथ?
ਕੇ ਆਏ।
नहीं नहीं, ब्रश के साथ।
ਦੂਰ ਆ ਤਾਂ ਨੀ ਚੜਾਈ ਬਹੁਤ ਜ਼ਿਆਦਾ ਗੋਪੀ ਨੂੰ ਵੀ ਜਾਂਦਾ।
ਬਸ਼ ਕੇ ਸਾਥ। ਪੇਂਟਿੰਗ ਕਰਦੇ ਪਰਮਾਨੈਂਟ। ਅੰਨੀ ਕੁ ਇੰਗਲਿਸ਼ ਤਾਂ ਮਾਰ ਮੂਰ ਲਈ ਦੀ, ਪਰ ਉਹਨੂੰ ਇਹ ਨਹੀਂ ਪਤਾ ਲੱਗਾ ਮੈਂ ਪੰਜਾਬੀ ਆ। ਚਲੋ ਆਜੋ ਚਲੀਏ। ਲੋ ਜੀ, ਆਪਾਂ ਲੱਗੇ ਆ ਖਾਣ। ਕੀ ਨਾਮ ਆ ਭਾਈ ਇਹਦਾ ਡਿਸ਼ ਦਾ?
Laughing laughing.
Laughing, laughing. Wow ਜੀ ਵਾਓ। ਕਿੰਨੇ ਕਿੰਨੇ ਖਾਧੀ ਜਰੂਰ ਦੱਸਿਓ ਬਲੌਗ 'ਚ। ਪ੍ਰੀਤ ਆ ਦੇ ਆਇਆ।
अच्छा, यूट्यूब बना रहे हैं?
Blog.
Vlog.
Bikram Vlogs 786।
Famous बना देना मेरा ये भी।
Yeah bro.
Just make it viral बोले।
ਵਾਹ ਜੀ ਵਾਹ।
Spicy.
Normal, normal.
Normal.
Not spicy. Jalandhar. ਲੋ ਜੀ ਇੱਧਰ।
Laphing, laphing, sir.
ਲਾਫਿੰਗ। ਵਾਹ, ਕਿਆ ਬਾਤ।
ये सोयाबीन।
ਹਾਂਜੀ ਹਾਂਜੀ, ਪਾ ਦਿਓ।
नूडल।
ਲੋ ਜੀ, ਇੱਧਰ ਲਫਿੰਗ ਬੰਦੇ ਆ, ਲਫਿੰਗ। ਕਿਆ ਬਾਤ।
लाफिंग, लाफिंग खा लो जी।
Thank you bro, thank you. Laphing. ਆਇਓ ਲਫਿੰਗ। ਪਹਿਲੀ ਵਾਰੀ ਖਾਣ ਲੱਗਾ ਵੀਰੇ। Thank you bro, thank you so much, thank you, thank you. ਕਿਆ ਬਾਤ। ਲੱਗ ਗਿਆ ਅਮਨ ਨੂੰ ਜਮਾ ਆ ਗਿਆ। Bikram Vlog 786।
786।
Bikram ਬੱਸ, ਬੀ ਬੱਸ ਵਾਲੀ, ਬੀ ਬੱਸ। ਲੋ ਜੀ, ਇਹਨਾਂ ਨੂੰ ਬਿਠਾਤਾ ਆਪਾਂ, ਬਾਈ ਹੁਣੀ ਮਿਲ ਗਏ। ਚਲੋ ਠੀਕ ਆ, ਓਕੇ, ਆ ਗਏ ਅਸੀਂ, ਆ ਗਏ, ਆ ਗਏ। Thank you bro. ਲੈ ਚਲੋ, ਦੇ ਲਾ, ਪੈਸੇ ਵੀ ਨਹੀਂ ਲਏ ਵਿਚਾਰੇ ਨੇ, ਐਵੇਂ ਰੌਲਾ ਪਿਆ ਸੀ। ਆਪਾਂ ਦੇਖੀ ਭਾਜੀ 2 ਮਿੰਟ ਚ ਪਹੁੰਚ ਜਾਣਾ ਆਪਾਂ। ਚੱਲ ਲੈ, ਇਹਨਾਂ ਦੇ ਤਾਂ ਕਿੱਦਾਂ ਬਹਿ ਗਈਆਂ, ਦੇਖ ਤਾਂ ਭਾਜੀ। ਆਹ ਮਨੂ ਕੇ ਵੀਰੇ ਨਾਲ ਹੀ ਆ। ਲੈ ਤਾਂ ਇਹਨਾਂ ਦੇ ਜੋਗ ਨਹੀਂ ਇਹ ਦੇਸ਼, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਹਾਂ, ਨਹੀਂ ਅਸੀਂ ਜਹਾਜ਼ 'ਚ ਆਏ ਆ। ਹੋਰ।
ਅੱਛਾ, ਦੇਖੋ ਮੇਰੀ ਗੱਲ ਸੁਣੋ।
ਹੈਂ?
ਕੀ ਖਾਣਾ ਪਾਪਾ? ਪਾਪਾ ਨੂੰ ਦੱਸੀ, ਦੱਸਣਾ ਲੱਗਾ।
ਨੰਨੂ ਕੀ ਖਾਣਾ? ਪੀਜ਼ਾ ਖਾਣਾ? ਆ ਜਾ, ਆ ਜਾ ਟਮਾਟਰ, ਆ ਜਾ ਬਾਹਰ ਆ ਜਾ।
ਇੰਨਾ ਕਿ ਸੋਹਣਾ ਬੋਲਿਆ ਪਹਿਲਾਂ।
ਕੀ ਖਾਣਾ ਓਏ?
ਜਾਂ ਖਾਣਾ।
ਨੰਨੂ ਕੀ ਖਾਣਾ? ਕੀ ਖਾਣਾ ਪਹਿਲਾਂ ਦੱਸ। ਪੀਜ਼ਾ। ਉਹ ਭਾਜੀ ਉਹ ਘਰ ਦੇ ਕਿੱਥੇ? ਉਹ ਹੋਟਲ ਆ।
ਹਾਂਜੀ ਹਾਂ, ਦੇਖੋ ਕਿੰਨੇ ਵਧੀਆ ਬੈਗ ਆ ਨਾ ਭਾਜੀ।
ਦੁੱਧ ਵਾਲਾ ਬੈਗ ਇਧਰ ਸਾਈਡ ਤੇ।
ਆ ਉਹ ਦੇਖੋ ਉਧਰ ਬੈਗ ਭਾਜੀ, ਉਹ ਕਿੰਨੇ ਸੋਹਣੇ ਉਹਦੇ। ਇੱਥੋਂ ਦੇਖੀਏ ਭਾਈ ਕੁਛ ਵੀਰ, ਦੇਖ ਲੈ ਜਾ ਟੋਪ ਟੋਪ ਕੋਈ, ਚੱਲ ਦੇਖ ਲੈ ਕੋਈ, ਦੇਖ ਲੈ। ਲੋ ਜੀ ਇੱਧਰ, ਲੋ ਜੀ ਇੱਧਰ ਆਪਾਂ ਪ੍ਰੀਤ ਦਾ ਜਿਹੜਾ ਸੂਟ ਲਹਾ ਦਿੱਤਾ ਆ। ਮੈਂ ਕਿਹਾ ਵੀ ਤੂੰ ਲਾ ਦੇ ਮੰਮਾ, ਸਹੀ ਆ, ਲਾਤਾ ਸੂਟ, ਲਾਤਾ ਸੂਟ। ਮੈਂ ਕਿਹਾ ਚੱਲ ਲਾ ਇਹਨੂੰ, ਆ ਪਾ ਤੇ ਦਿਖਾ ਦਾਂ। ਚਲੋ ਉਹ ਨਹੀਂ ਨਹੀਂ ਬਾ ਠੀਕ ਆ, ਵਧੀਆ ਲੱਗਦਾ। ਚਲੋ ਲੋ ਜੀ, ਚੱਲ ਤੂੰ ਵੀ ਲੱਗਣ ਲੱਗ ਪਈ ਜਿਹੜੇ ਇੱਧਰ ਘੁੰਮਦੇ ਉਹਨਾਂ ਦੇ ਵੀ। ਤਾਂ ਹੀ ਲੈ ਤਾ ਤੈਨੂੰ ਮੈਂ ਕਿਹਾ ਐਵੇਂ ਕੰਫਰਟੇਬਲ ਜਿਹਾ ਹੋ ਕੇ ਘੁੰਮ ਲਵੇ। ਇੱਥੋਂ ਲਏ ਆਪਾਂ ਕੱਪੜੇ। ਮਨਵੀਰ ਆਇਆ ਮੇਰੇ ਤੋਂ। ਲੋ ਜੀ ਆਪਾਂ ਹੁਣ ਚੱਲੇ ਝਰਨਾ ਦੇਖਣ ਹੈ। ਲੋ ਜੀ ਆਪਾਂ ਆ ਗਏ ਹਾਂ, ਦੇਖੋ ਜੀ। ਚਲੋ ਆਜੋ।
ਆਪਾਂ ਉੱਥੇ ਚੱਲੀਏ।
ਆ ਦੇਖੋ ਜੀ ਸਾਰੇ ਜਣੇ। ਵਾਓ, ਕੋਈ ਗੱਲ ਨਹੀਂ। ਆਹ ਇੱਕ ਫੋਟੋ ਹੁੰਦੀ ਇੱਥੇ।
ਉਹ ਤੁਹਾਨੂੰ ਪਤਾ ਹੀ ਹੈ, ਮੜਕਾ ਨੂੰ ਸਾਰਾ
ਬਹੁਤ ਪਾਣੀ ਦੇਖੋ ਕਿੰਨਾ ਠੰਡਾ।
ਫੜੇ ਮੇਰਾ ਮੂੰਹ।
ਤੁਹਾਡੇ ਮਨਵੀਰ ਦਾ ਮੂੰਹ ਕਿੱਦਾਂ ਭਾਜੀ? ਕੀ ਹੋਇਆ ਭਾਜੀ? ਬਾਈ ਦੂਜਾ ਝਰਨਾ ਕਿੰਨਾ? ਆਜੋ ਆਜਾ ਆਜੋ ਆਜੋ। ਓਏ ਹੋਏ ਵਾਓ, ਇੱਧਰ ਸੀ, ਕਿਆ ਬਾਤ ਕਿਆ ਬਾਤ। ਉਹ ਝਰਨਾ ਉਹ ਹੈ ਕੀ ਆਇਆ ਨਾਲ ਹੀ ਲਿਆ, ਕੁਝ ਨਹੀਂ ਇੱਥੇ ਕਿੱਥੇ ਰਖਾਉਣਾ ਤੂੰ?
ਮੈਂ ਕਹਿੰਦਾ ਬਾਊ ਜੀ 500-500 ਪਾ ਕੇ ਨੀਲ ਨੂੰ ਪੈਸੇ ਦੇ ਦੇਣੇ ਸਾਰੇ ਜਣੇ।
ਲੋ ਜੀ ਵਧੀਆ ਆ। ਦੀਦੀ ਹੌਲੀ ਹੌਲੀ ਆਇਓ ਭਾਜੀ, ਹੌਲੀ ਆ। ਇੱਥੇ ਚਿੱਲ ਕਰਦੇ ਜਾਓ ਮਜ਼ੇ ਨਾਲ, ਕੋਈ ਕਾਹਲੀ ਆਪਾਂ ਨੂੰ ਹੈ ਨਹੀਂ ਹੋ, ਜਿੱਦਾਂ ਮਰਜ਼ੀ ਜਾਓ। ਉਹ ਦੇਖਿਆ ਭਾਈ ਲੋਕੇਸ਼ਨ ਦੇਖੀ ਕਿੰਨੀ ਖਰੀ, ਆਪਾਂ ਕਿਹੜਾ ਖਾਲੀ ਕਰਨੀ ਆ। ਦੇਖੋ ਤੁਹਾਨੂੰ ਗੱਲ ਦੱਸਦਾ, 50 ਰੁਪਏ ਦੀ ਪਲੇਟ। ਕਿਹੜੀ ਪਲੇਟ ਦਿਖਾਓ?
ਤੇ ਆ ਵੀ ਘੱਟ ਨਹੀਂ।
ਚੱਲ ਦੇ ਦੇ, ਦੇ ਦੇ, ਇੱਕ ਦੇ ਦੇ। ਓ ਮੁੰਡਾ ਮੁੰਡਾ ਮੁੰਡਾ, ਏਦਾਂ ਨਹੀਂ ਛੱਡਣਾ ਇਹਨੂੰ, ਏਦਾਂ ਨਹੀਂ ਛੱਡਣਾ ਇਹਨੂੰ। ਫੜ ਲਾ ਇਹਨੂੰ, ਫੜ ਲਾ।
ਹੈ ਨਹੀਂ ਜਾਈ ਨਹੀਂ ਹੁਣ ਉਧਰ ਦੀ।
ਕਿਉਂ ਨਹੀਂ ਜਾ ਹੋਣਾ ਪ੍ਰੀਤ?
ਹੈ ਨਹੀਂ ਜਾ ਹੁਣ, ਆ ਦੇਖੋ।
ਨਹੀਂ, ਤੂੰ ਮੁੰਡਾ ਫੜ ਕੇ ਰੱਖ। ਭਾਜੀ ਆਇਓ।
ਅੱਛਾ, ਤੁਸੀਂ ਇੱਥੇ ਸੀਗੇ?
ਆਹੋ, ਹਿੱਸੇ ਸੀਗੇ।
ਪ੍ਰੀਤ ਉੱਥੇ ਖੜ।
ਉੱਪਰ ਬਾੜ ਬਹੁਤ ਆ।
ਲੋ ਜੀ, ਚੱਕੋ ਵੀ, ਖਾਓ ਵੀ, ਖਾਓ ਵੀ, ਲੋ ਨਜ਼ਾਰੇ, ਖਾਓ ਪੀਓ, ਐਸ਼ ਕਰੋ ਮਿੱਤਰੋ। ਜ਼ਿੰਦਗੀ ਵਾਰ-ਵਾਰ ਨਹੀਂ ਹੋਣੀ, ਬਸ ਚਿੱਲ ਕਰੋ। ਆ ਲਓ ਜੀ, ਆ ਲਓ।
ਮੰਮਾ ਨੂੰ।
ਚੁੱਕ ਮਨੂੰ ਆ ਦੇ ਚੀਜੀ।
ਚਲੋ।
ਸੋਹਣੀ ਆ ਜਾ।